ਅਸੀਂ ਜੀ ਸਾਡੀ ਰੁਜ਼ਗਾਰ ਖੋਹੀ ਜਾਂਦੇ ਆ ਜੀ। ਕੀ ਕਰੀਏ ਜੀ, ਗਰੀਬ ਬੰਦੇ ਆ, ਨਾ ਮੇਰਾ ਬੰਦਾ ਸਿਰ ਤੇ, ਨਾ ਕੋਈ ਕੁਛ। ਕੀ ਕਰੀਏ ਜੀ, ਕਿੱਥੇ ਜਾਈਏ ਜੀ? ਹਾਂਜੀ, ਕੀ ਕਰੀਏ? ਕੋਈ ਦਿੰਦਾ 50 ਦਿੰਦਾ, ਕੋਈ 100 ਦਿੰਦਾ ਜੀ, ਐ ਚੱਲੀ ਜਾਂਦੀ ਸਾਡੀ ਗੱਡੀ, ਕੀ ਕਰੀਏ ਜੀ?
ਅੱਛਾ।
ਹੁਣ ਜਮਾਂ ਹੀ ਘਰ ਘਰ ਕਹੀ ਜਾਂਦੇ ਜੀ, ਬਿੱਲ ਲਾਇਆ ਜੀ, ਬਿੱਲ ਲਾਏ ਹੋਏ ਆ, ਸਾਨੂੰ ਬਿੱਲ ਆ ਜਾਣਗੇ ਜੀ।
ਬਸ ਸੋਸਾਇਟੀ ਬਣਾਤੀ ਇਹਨਾਂ ਨੇ, ਬਸ ਖੋਹ ਲਿਆ।
ਸੁਸਾਇਟੀ ਬਣਾਤੀ?
ਹਾਂਜੀ।
ਸੁਸਾਇਟੀ ਬਣਨ ਤੋਂ ਬਾਅਦ ਤੁਹਾਨੂੰ ਕੀ ਦਿੱਕਤ ਆਈ ਹੈਗੀ ਆ?
ਬਸ ਸਾਨੂੰ ਦਿੱਕਤ ਇਹ ਵੀ ਗੱਡੀਆਂ ਬੰਦ ਹੋਣੀ ਚਾਹੀਦੀਆਂ।
ਅਸੀਂ ਪਹਿਲਾਂ 20-20 ਸਾਲ ਤੋਂ ਡੋਰ ਟੂ ਡੋਰ ਘਰਾਂ ਦਾ ਕੂੜਾ ਚੱਕ ਰਹੇ ਹਾਂ ਜੀ, ਠੀਕ ਹੈ ਜੀ। ਇੱਕ ਘਰ ਤੋਂ 100 ਰੁਪਇਆ ਲੈ ਰਹੇ ਹਾਂ ਜਾਂ 150 ਦੇ ਰਹੇ ਹਾਂ, ਲੈ ਰਹੇ ਹਾਂ।
ਸਾਡਾ ਸਮਾਜ, ਸਾਡੀ ਸੁਸਾਇਟੀ ਹਮੇਸ਼ਾ ਉਹਨਾਂ ਲੋਕਾਂ ਨੂੰ ਇੱਜ਼ਤ ਦਿੰਦੀ ਆ ਜਿਹੜੇ ਲੋਕ ਸਾਫ਼ ਸੁਥਰੇ ਆ, ਜਿਹੜੇ ਲੋਕ ਇਸ ਸਮਾਜ ਦੇ ਵਿੱਚ ਗੰਦ ਪਾਉਂਦੇ ਹੈਗੇ ਆ। ਬਾਹਰੋਂ ਸਾਫ਼ ਸੁਥਰੇ ਆ, ਪਰ ਉਹਨਾਂ ਲੋਕਾਂ ਨੂੰ ਹਮੇਸ਼ਾ ਹੀ ਆ ਜਿਹੜਾ ਕਿਤੇ ਨਾ ਕਿਤੇ ਸਾਡੇ ਲੋਕ ਉਸ ਨਿਗਾਹ ਨਾਲ ਨਹੀਂ ਦੇਖਦੇ ਹੈਗੇ ਜਿਸ ਨਿਗਾਹ ਦੇ ਨਾਲ ਵੇਖਣਾ ਚਾਹੀਦਾ, ਭਾਵ ਕਿ ਰਿਸਪੈਕਟ ਦੀ ਨਿਗਾਹ ਨਾਲ ਵੇਖਣਾ ਚਾਹੀਦਾ। ਸਾਡੇ ਲੋਕ ਉਸ ਤਬਕੇ ਨੂੰ ਆ ਜਿਹੜਾ ਹਮੇਸ਼ਾ ਅਣਗੌਲਿਆ ਰੱਖਦੇ ਹੈਗੇ ਆ। ਉਹ ਤਬਕਾ ਹੈਗਾ ਸਫਾਈ ਕਰਮਚਾਰੀ ਤਬਕਾ। ਸਾਡੇ ਇੱਕ ਤਬਕੇ ਨੇ ਸਦੀਆਂ ਤੋਂ ਲੰਮੀ ਗੁਲਾਮੀ ਆ ਜਿਹੜੀ ਉਹ ਹੰਢਾਈ ਆ ਤੇ ਲੰਬੇ ਸਮੇਂ ਤੋਂ ਆ ਜਿਹੜਾ ਇਸ ਤਬਕੇ ਨੇ ਸਾਡੇ ਸਮਾਜ ਨੂੰ ਆ ਜਿਹੜਾ ਸਾਫ਼ ਰੱਖਣ ਦੇ ਵਿੱਚ ਇੱਕ ਅਹਿਮ ਯੋਗਦਾਨ ਨਿਭਾਇਆ ਹੈਗਾ, ਪਰ ਇਸ ਤਬਕੇ ਨੂੰ ਅਣਗੌਲਿਆ ਕੀਤਾ ਗਿਆ। ਜੇਕਰ ਆਪਾਂ ਸ਼ਹੀਦ ਭਗਤ ਸਿੰਘ ਦੀ ਵੀ ਗੱਲ ਕਰੀਏ ਤਾਂ ਸ਼ਹੀਦ ਭਗਤ ਸਿੰਘ ਵੀ ਇਸੇ ਹੀ ਤਬਕੇ ਵਿੱਚੋਂ ਇੱਕ ਵਿਅਕਤੀ ਨੂੰ ਬੀਬੀ ਕਹਿੰਦਾ ਸੀਗਾ, ਕਿਉਂਕਿ ਉਸ ਦੀ ਬੈਰਕ ਦੇ ਵਿੱਚ ਇੱਕ ਸਫਾਈ ਕਰਮਚਾਰੀ ਲਗਾਤਾਰ ਉਸ ਦਾ ਜਿਹੜਾ ਮਲ ਮੂਤਰ ਸਾਫ਼ ਕਰਦਾ ਸੀ, ਉੱਥੋਂ ਗੰਦਗੀ ਹੈ ਜਿਹੜੀ ਸਾਫ਼ ਕਰਦਾ ਸੀਗਾ। ਇਸ ਕਰਕੇ ਉਹ ਬੀਬੀ ਕਹਿੰਦਾ ਸੀ ਤੇ ਉਸ ਨੇ ਆ ਜਿਹੜਾ ਅਛੂਤ ਦਾ ਸਵਾਲ ਇਹਦਾ ਇੱਕ ਲੇਖ ਵੀ ਲਿਖਿਆ ਸੀਗਾ। ਭਾਵੇਂ ਲੰਬੇ ਸਮੇਂ ਤੋਂ ਇਸ ਤਬਕੇ ਦੀਆਂ ਆਪਣੀਆਂ ਆਪਣੀਆਂ ਦਿੱਕਤਾਂ, ਪਰ ਆਜ਼ਾਦੀ ਆਈ, ਆਜ਼ਾਦੀ ਤੋਂ ਬਾਅਦ ਆ ਜਿਹੜਾ ਬਹੁਤ ਸਾਰੇ ਲੋਕ ਇਸ ਕਿੱਤੇ ਦੇ ਵਿੱਚ ਫੇਰ ਵੀ ਲੱਗੇ ਰਹੇ, ਕਿਉਂਕਿ ਇਹ ਕਿੱਤਾ ਜਿਹੜਾ ਲਗਾਤਾਰ ਚੱਲਦਾ ਹੀ ਰਹਿੰਦਾ ਹੈਗਾ, ਖਤਮ ਨਹੀਂ ਹੋ ਸਕਦਾ ਹੈਗਾ। ਪਰ ਗੱਲ ਇਹ ਹੈਗੀ ਆ, ਜਦੋਂ ਤੋਂ ਪਾਲਿਸੀਆਂ ਬਦਲੀਆਂ ਹੈਗੀਆਂ 91 92 ਵਾਲੀਆਂ, ਉਦੋਂ ਤੋਂ ਪੱਕੀ ਭਰਤੀ ਲਗਭਗ ਖਤਮ ਕਰ ਦਿੱਤੀ ਗਈ ਸਰਕਾਰ ਵੱਲੋਂ। ਤਾਂ ਇਸ ਤਬਕੇ ਨੂੰ ਜੋ ਮਾੜੀ ਮੋਟੀ ਚੱਜ ਦੀ ਰੋਟੀ ਮਿਲਦੀ ਸੀਗੀ, ਉਹ ਵੀ ਹੁਣ ਇਸ ਤਬਕੇ ਤੋਂ ਆ ਜਿਹੜਾ ਖੋਹਣ ਵੱਲ ਸਰਕਾਰ ਆ ਜਿਹੜੀ ਉਹ ਲੱਗੀ ਹੋਈ ਆ। ਪਰ ਜੇਕਰ ਮੰਨ ਲਾ ਵੀ ਇੱਕ ਪਾਸੇ ਜ਼ੁਲਮ ਹੁੰਦਾ ਤੇ ਜ਼ੁਲਮ ਦਾ ਟਾਕਰਾ ਕਰਨ ਵਾਲੇ ਲੋਕ ਵੀ ਕਿਤੇ ਨਾ ਕਿਤੇ ਹੁੰਦੇ ਆ। ਜੇਕਰ ਸਰਕਾਰ ਧੱਕਾ ਕਰਦੀ ਤੇ ਧੱਕੇ ਦੇ ਖਿਲਾਫ ਬੋਲਣ ਵਾਲੇ ਵੀ ਹੁੰਦੇ ਆ। ਇਸੇ ਕਰਕੇ ਸ਼੍ਰੀ ਮੁਕਤਸਰ ਸਾਹਿਬ ਪਿਛਲੇ ਇੱਕ ਮਹੀਨੇ ਤੋਂ ਸਫਾਈ ਕਰਮਚਾਰੀਆਂ ਦਾ ਜਿਹੜਾ ਉਹ ਮੋਰਚਾ ਲੱਗਾ ਹੋਇਆ। ਕੀ ਮੰਗਾਂ ਹੈਗੀਆਂ, ਕੀ ਸਮੱਸਿਆ ਹੈਗੀ ਇਹਨਾਂ ਨੂੰ ਆ ਰਹੀ, ਸਾਡੇ ਨਾਲ ਮੁਲਾਜ਼ਮ ਮੌਜੂਦ ਨੇ, ਸਫਾਈ ਕਰਮਚਾਰੀ ਬੀਬੀਆਂ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸੁਨੀਤਾ ਜੀ।
ਅੱਛਾ, ਕੀ ਮੰਗ, ਕਿਹੜੀਆਂ ਮੰਗਾਂ ਨੂੰ ਲੈ ਕੇ ਆ ਜਿਹੜਾ ਤੁਸੀਂ ਇੱਥੇ ਧਰਨੇ ਤੇ ਬੈਠੇ, ਮਹੀਨਾ ਹੋ ਗਿਆ ਤੁਹਾਨੂੰ?
ਅਸੀਂ ਜੀ ਸਾਡੀ ਰੁਜ਼ਗਾਰ ਖੋਹੀ ਜਾਂਦੇ ਆ ਜੀ।
ਕੀ ਕਰੀਏ ਜੀ, ਗਰੀਬ ਬੰਦੇ ਆ, ਨਾ ਮੇਰਾ ਬੰਦਾ ਸਿਰ ਤੇ, ਨਾ ਕੋਈ ਕੁਛ, ਕੀ ਕਰੀਏ ਜੀ, ਕਿੱਥੇ ਜਾਈਏ ਜੀ?
ਜੀ। ਅੱਛਾ, ਕੀ ਰੁਜ਼ਗਾਰ ਸੀਗਾ ਤੁਹਾਡਾ?
ਸਾਡਾ ਜੀ ਕੂੜੇ ਦਾ ਜੀ।
ਅੱਛਾ।
ਕੂੜਾ ਖੋਈ ਜਾਂਦੇ ਆ, ਗੱਡੀ ਲਾਈ ਜਾਂਦੇ ਜੀ।
ਨਹੀਂ, ਪਹਿਲਾਂ ਕਿਵੇਂ ਮਿਲਦਾ ਸੀ ਤੁਹਾਨੂੰ ਰੁਜ਼ਗਾਰ? ਮਾੜਾ ਚੰਗੀ ਤਰ੍ਹਾਂ ਦੱਸੋ ਵੀ ਪਹਿਲਾਂ ਕਿਵੇਂ ਕੰਮ ਤੁਹਾਨੂੰ ਮਿਲਦਾ ਸੀਗਾ, ਹੁਣ ਕੀ ਦਿੱਕਤ ਆ ਗਈ?
ਹਾਂ ਜੀ, ਕੀ ਕਰੀਏ, ਕੋਈ ਦਿੰਦਾ 50 ਦਿੰਦਾ, ਕੋਈ 100 ਦਿੰਦਾ ਜੀ, ਐ ਚੱਲੀ ਜਾਂਦੀ ਸਾਡੀ ਗੱਡੀ, ਕੀ ਕਰੀਏ ਜੀ।
ਅੱਛਾ।
ਹੁਣ ਜਮਾਂ ਹੀ ਘਰ ਘਰ ਕਹੀ ਜਾਂਦੇ ਜੀ, ਬਿੱਲ ਲਾਇਆ ਜੀ, ਬਿੱਲ ਲਾਏ ਹੋਏ ਆ, ਸਾਨੂੰ ਬਿੱਲ ਆ ਜਾਣਗੇ ਜੀ, ਘਰਾਂ ਵਾਲੀ ਕਹਿੰਦੀਆਂ। ਹੁਣ ਜੀ ਦੇਖੋ ਕਿੱਥੇ ਜਾਈਏ, ਕਿੱਥੇ ਨਹੀਂ ਜਾਈਏ। ਮੇਰਾ ਸਿਰ ਤੇ ਬੰਦਾ ਹੈ ਨਹੀਂ, ਬੱਚਾ ਮੇਰਾ ਹੈ ਨਹੀਂ ਜੀ, ਕਿੱਧਰ ਜਾਈਏ ਜੀ?
ਜੀ। ਅੱਛਾ ਭੈਣੇ, ਕੀ ਨਾਮ ਆ ਤੁਹਾਡਾ?
ਸੀਮਾ।
ਅੱਛਾ, ਇਹ ਦੱਸਿਓ ਕਿ ਧਰਨੇ ਤੇ ਬੈਠੇ ਹੋ, ਕੀ ਮੰਗ ਆ ਤੁਹਾਡੀ?
ਬਸ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਜੀ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਕੂੜੇ ਦਾ।
ਕੂੜੇ ਦਾ ਕੰਮ ਕਰਦੇ ਹੋ। ਅੱਛਾ, ਇਹ ਜਿਹੜਾ ਕੰਮ ਮਿਲਦਾ ਸੀਗਾ ਤੁਹਾਨੂੰ, ਇਹ ਕਿਵੇਂ ਮਿਲਦਾ ਸੀਗਾ ਪਹਿਲਾਂ? ਕੀ ਹਿਸਾਬ ਕਿਤਾਬ ਸੀ, ਕਿਸ ਰੇਟ ਦੇ ਉੱਤੇ ਕੰਮ ਕਰਦੇ ਸੀ?
ਬਸ 100 ਰੁਪਏ ਘਰ, 50 ਰੁਪਏ, 100 ਰੁਪਏ।
ਅੱਛਾ, ਵੀ ਮੰਨ ਲਓ ਵੀ ਇਹ ਸੀਗਾ ਵੀ ਇੱਕ ਗਲੀ ਦੇ ਵਿੱਚ ਜੇ 10 ਘਰ ਆ, ਹਾਂਜੀ, ਤੇ 10 ਘਰਾਂ ਦੀ ਤੁਸੀਂ ਗਲੀ ਦੀ ਸਫਾਈ ਕਰਨੀ ਸੀ ਤੇ ਉਹਦਾ ਤੁਹਾਨੂੰ ਪਰ ਘਰ ਆ ਜਿਹੜਾ 100 ਰੁਪਏ ਮਿਲਦਾ ਸੀ?
ਹਾਂਜੀ, ਹਾਂਜੀ।
ਅੱਛਾ, ਤੇ ਹੁਣ ਤੁਹਾਡਾ ਕੰਮ ਇਹ ਖੁੱਸ ਕਿਵੇਂ ਗਿਆ?
ਹਾਂਜੀ।
ਹੁਣ ਤੁਹਾਡਾ ਕੰਮ ਆ ਜਿਹੜਾ ਇਹ ਕਿਵੇਂ ਤੁਹਾਡੇ ਤੋਂ ਖੋਹਿਆ ਕਿਵੇਂ ਗਿਆ?
ਬਸ ਸੋਸਾਇਟੀ ਬਣਾਤੀ ਇਹਨਾਂ ਨੇ, ਬਸ ਖੋਹ ਲਿਆ।
ਸੁਸਾਇਟੀ ਬਣਾਤੀ?
ਹਾਂਜੀ।
ਸੁਸਾਇਟੀ ਬਣਨ ਤੋਂ ਬਾਅਦ ਤੁਹਾਨੂੰ ਕੀ ਦਿੱਕਤ ਆਈ ਹੈਗੀ ਆ?
ਬਸ ਸਾਨੂੰ ਦਿੱਕਤ ਇਹ ਵੀ ਗੱਡੀਆਂ ਬੰਦ ਹੋਣੀ ਚਾਹੀਦੀਆਂ।
ਸੁਸਾਇਟੀ ਬਣਨ ਤੋਂ ਬਾਅਦ ਤੁਹਾਨੂੰ ਕੀ ਦਿੱਕਤ ਆ ਰਹੀ ਹੈ?
ਬਸ ਦਿੱਕਤ ਇਹੀ ਹੈ ਜੀ, ਸਾਡਾ ਰੁਜ਼ਗਾਰ ਖੋਹਿਆ ਜਾ ਰਿਹਾ ਬਸ।
ਅੱਛਾ, ਰੁਜ਼ਗਾਰ ਖੋਹਿਆ ਜਾ ਰਿਹਾ ਹੈਗਾ। ਇਹ ਜੇ ਸੁਸਾਇਟੀ ਆ ਗਈ ਤਾਂ ਹੋਰ ਬੰਦੇ ਕੰਮ ਕਰਨਗੇ?
ਹਾਂਜੀ।
ਕਿ ਤੁਹਾਨੂੰ ਹੀ ਕੰਮ ਦਿੱਤਾ ਜਾਊਗਾ ਇਹ ਤੋਂ ਬਾਅਦ ਵਿੱਚ ਵੀ?
ਨਹੀਂ, ਸਾਨੂੰ ਨਹੀਂ ਦਿੱਤਾ ਜਾਂਦਾ।
ਅੱਛਾ। ਅੱਛਾ, ਇਹ ਦੱਸਿਓ ਕਿ ਬਾਲ ਬੱਚੇ ਕਿੰਨੇ ਤੁਹਾਡੇ?
ਮੇਰੇ ਕੋਲ ਦੋ ਮੁੰਡੇ ਹੀ ਜੀ।
ਦੋ ਮੁੰਡੇ ਆ। ਤੁਸੀਂ ਵੀ ਕੰਮ ਕਰਦੇ ਸੀ ਨਾਲ ਜਾਂ ਤੁਹਾਡੇ ਪਤੀ ਕਰਦੇ ਸੀ?
ਨਹੀਂ ਜੀ, ਮੈਂ ਹੀ ਕਰਦੀ ਹਾਂ।
ਤੇ ਤੁਹਾਡੇ ਪਤੀ ਕੀ ਕਰਦੇ ਆ?
ਉਹ ਨਹੀਂ ਕਰਦੇ।
ਉਹ ਨਹੀਂ ਕਰਦੇ ਸੀ।
ਉਹ ਤਾਂ ਨਸ਼ਾ ਹੀ ਕਰਦਾ ਹੈ।
ਅੱਛਾ, ਘਰ ਦਾ ਗੁਜ਼ਾਰਾ ਫਿਰ ਤੁਹਾਡੇ ਸਿਰ ਤੇ ਸੀ?
ਹਾਂਜੀ, ਮੈਂ ਹੀ ਕਰਦੀ ਹਾਂ।
ਜੇ ਕੰਮ ਖੁੱਸ ਗਿਆ ਤੇ ਘਰ ਦਾ ਗੁਜ਼ਾਰਾ ਫਿਰ ਕਿੱਦਾਂ ਹੋਊਗਾ?
ਬੱਚੇ ਕਿੱਥੇ ਪਾਲੇ ਜਾਣਗੇ ਸਾਡੇ ਤੋਂ, ਜੇ ਇਹ ਸਾਡੇ ਤੋਂ ਇਹਨਾਂ ਨੇ ਖੋਹ ਲਿਆ।
ਮੇਰਾ ਨਾਮ ਅਜੇ ਕੁਮਾਰ ਆ, ਮੈਂ ਰੇਹੜਾ ਯੂਨੀਅਨ ਦਾ ਪ੍ਰਧਾਨ ਹਾਂ।
ਅੱਛਾ ਪ੍ਰਧਾਨ ਜੀ, ਕੀ ਸਮੱਸਿਆ ਹੈਗੀ, ਕੀ ਮੰਗ ਨੂੰ ਲੈ ਕੇ ਇੱਥੇ ਬੈਠੇ ਹੋਏ ਆ?
ਜਨਾਬ, ਸਾਡੀ ਤਾਂ ਆਹੀ ਮੰਗ ਹੈ ਜੀ, ਅਸੀਂ ਪਹਿਲਾਂ 20-20 ਸਾਲ ਤੋਂ ਡੋਰ ਟੂ ਡੋਰ ਘਰਾਂ ਦਾ ਕੂੜਾ ਚੱਕ ਰਹੇ ਹਾਂ ਜੀ, ਠੀਕ ਹੈ ਜੀ। ਇੱਕ ਘਰ ਤੋਂ 100 ਰੁਪਇਆ ਲੈ ਰਹੇ ਹਾਂ ਜਾਂ 150 ਦੇ ਰਹੇ ਹਾਂ, ਲੈ ਰਹੇ ਹਾਂ। ਤੇ ਆ ਬਸ ਸਾਨੂੰ ਕਹਿੰਦੇ ਤੁਸੀਂ ਤੁਹਾਡਾ ਕੰਮ ਛੱਡ ਦਿਓ ਆ, ਅਸੀਂ ਤੁਹਾਡੇ ਹੱਥੀਂ ਚਲਾਵਾਂਗੇ। ਸਾਨੂੰ ਕਹਿੰਦੇ ਤੁਸੀਂ ਬੁਲਾ ਵੀ ਰਹੇ ਆ ਜਾਓ, ਉਹ ਦਿੰਦੇ 8-8, 9-9 ਹਜ਼ਾਰ। ਅਸੀਂ ਕਈ ਮੁੰਡੇ 15,000 ਕਮਾ ਰਹੇ ਆ, ਕਈ 20,000 ਕਮਾ ਰਹੇ ਆ ਜੀ। ਠੀਕ ਹੈ ਜੀ, ਸਾਡਾ ਗੁਜ਼ਾਰਾ ਹੋਈ ਜਾ ਰਿਹਾ, ਅਸੀਂ ਬੱਚਿਆਂ ਦੇ ਪੜ੍ਹਾਈ ਜਾ ਰਹੇ ਜੀ, ਵਧੀਆ ਰੋਟੀ ਖਾਈ ਰਹੇ ਆ। ਆਹੀ ਕੂੜੇ ਦਾ ਕੰਮ ਸਾਡਾ ਹੈਗਾ ਜੀ।
ਨਹੀਂ, ਹੁਣ ਸੁਸਾਇਟੀ ਬਣ ਗਈ, ਨਾਲੇ ਕਿ ਸੁਸਾਇਟੀ ਦੇ ਨਾਲ ਤੁਹਾਡੇ ਬੰਦਿਆਂ ਨੂੰ ਕੰਮ ਨਹੀਂ ਮਿਲਣਾਗਾ?
ਸਰ ਜੀ, ਕੰਮ ਤਾਂ ਕਹਿ ਰਹੇ ਆ, 9 8 8 9 9 ਹਜ਼ਾਰ ਰੁਪਏ ਤਨਖਾਹ ਦੇ ਰਹੇ ਆ ਸਰ ਸਾਨੂੰ।
ਤੇ ਹੁਣ ਤੁਹਾਨੂੰ ਕਿੰਨੀ ਮਿਲ ਜਾਂਦੀ, ਕਿੰਨਾ ਕੁ ਬਣ ਜਾਂਦਾ ਹੈਗਾ ਇੱਕ ਬੰਦੇ ਨੂੰ?
ਇੱਕ ਬੰਦੇ ਨੂੰ 15 20 ਹਜ਼ਾਰ ਰੁਪਏ ਕਮਾ ਲੈਂਦਾ ਜੀ।
ਜਿਵੇਂ ਹੁਣ ਮੰਨ ਲਾ ਵੀ ਤੁਸੀਂ ਡੋਰ ਟੂ ਡੋਰ ਇੱਕ ਘਰ ਤੋਂ 100 ਰੁਪਿਆ ਲੈਂਦੇ ਆ ਤਾਂ 15 20 ਹਜ਼ਾਰ ਰੁਪਿਆ ਇੱਕ ਬੰਦੇ ਨੂੰ ਬਣਦਾ।
ਹਾਂਜੀ ਹਾਂਜੀ।
ਫਿਰ ਤਾਂ ਠੀਕ ਸੀਗਾ। ਫਿਰ ਇਹਨਾਂ ਨੇ ਸੁਸਾਇਟੀ ਕਾਹਤੋਂ ਬਣਾਤੀ, ਕਿਹਨੇ ਬਣਾਈ ਹੈਗੀ, ਕਿਹਦੀ ਦੇਖ ਰੇਖ 'ਚ ਬਣੀ ਉਹ?
ਆਹ ਡੀ ਸਾਹਿਬ ਦੀ ਦੇਖ ਰੇਖ 'ਚ ਬਣੀ ਹੈ ਜੀ।
ਅੱਛਾ, ਡੀਸੀ ਸਾਹਿਬ ਦੀ ਦੇਖ ਰੇਖ ਦੇ ਵਿੱਚ ਬਣੀ ਹੈ।
ਹਾਂਜੀ।
ਤੇ ਕੀ ਇਹ ਲੋਕਾਂ ਨੇ ਕਿਹਾ, ਲੋਕਾਂ ਦੀ ਡਿਮਾਂਡ ਸੀ ਵੀ ਅਸੀਂ ਪੈਸੇ ਨਹੀਂ ਦੇਣੇ, ਜਾਂ ਆਪ ਦੀ ਆਪ ਹੀ ਪ੍ਰਸ਼ਾਸਨ ਨੇ?
ਨਾ ਜੀ, ਲੋਕਾਂ ਦੀ ਕੋਈ ਡਿਮਾਂਡ ਨਹੀਂ ਆ, ਇਹਨਾਂ ਨੇ ਚਲਾਈ ਹੈ ਜੀ।
ਅੱਛਾ ਅੱਛਾ ਬਾਈ, ਤੁਸੀਂ ਇੱਥੋਂ ਦੇ ਜੋ ਵਿਧਾਇਕ ਸਾਹਿਬ ਆ ਉਹਨਾਂ ਨਾਲ ਨਹੀਂ ਮਿਲਣ ਦੀ ਕੋਸ਼ਿਸ਼ ਕੀਤੀ ਐਮਐਲਏ ਤੀਕ?
ਗਏ ਸੀ ਅਸੀਂ, ਉਹਨਾਂ ਨੇ ਆਪਦੀ ਕੋਠੀ 'ਚ ਬਾਹਰ ਹੀ ਨਹੀਂ ਨਿਕਲੇ ਜੀ, ਉਹ ਸਾਡੀ ਗੱਲ ਹੀ ਨਹੀਂ ਸੁਣੀ।
ਨਹੀਂ, ਉਹ ਤਾਂ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਆ ਤੇ ਆਮ ਆਦਮੀ ਦੀ ਗੱਲ ਸੁਣਾਂਗੇ ਅਸੀਂ।
ਆਹ ਦੇਖੋ ਸਰ, ਸਾਡੀ ਝਾੜੂ ਕਹਿ ਕਹਿ ਕੇ ਕਹਿ ਕਹਿ ਕੇ ਇਹਨਾਂ ਦੀ ਸਰਕਾਰ ਹੈ, ਇਹਨਾਂ ਦੀ ਸਰਕਾਰ ਹੈ, ਝਾੜੂ ਤਾਂ ਖੋਈ ਜਾ ਰਹੇ ਆ, ਹੁਣ ਆਹ ਸਾਡੇ ਕੂੜੇ ਦਾ ਕੰਮ ਵੀ ਖੋਈ ਜਾ ਰਿਹਾ ਜੀ।
ਅੱਛਾ।
ਹਾਂਜੀ।
ਝਾੜੂ ਵਾਲਿਆਂ ਨੇ ਝਾੜੂ ਹੀ ਖੋਲਿਆ ਤੁਹਾਡੇ ਤੋਂ?
ਝਾੜੂ ਵੀ ਖੋਹ ਲਿਆ ਜੀ, ਬੰਦੇ ਨਹੀਂ ਰੱਖ ਰਹੇ, ਝਾੜੂ ਤੇ ਨਹੀਂ ਰੱਖ ਰਹੇ। ਸਾਡੀ ਝਾੜੂ ਸਾਡੇ ਤੇ ਵਰਾਤੀ। ਹੁਣ ਆ ਕੂੜੇ ਦਾ ਕੰਮ ਸਾਡੇ ਕੋਲੇ ਰਹਿ ਗਿਆ, ਆ ਕੂੜੇ ਦਾ ਕੰਮ ਵੀ ਖੋਈ ਜਾ ਰਿਹਾ ਜੀ।
ਅੱਛਾ ਪ੍ਰਧਾਨ ਜੀ, ਇਹ ਦੱਸੋ ਕਿ ਅੱਜ 4 ਸਾਲਾਂ ਦਾ ਕਾਰਜਕਾਲ ਹੋ ਗਿਆ, ਇਹ ਸਰਕਾਰ ਨੇ ਆ ਜਿਹੜਾ ਇੱਕ ਭਰਤੀ ਵੀ ਹੁੰਦੀ ਆ ਵਿਸ਼ੇਸ਼ ਸਫਾਈ ਕਰਮਚਾਰੀਆਂ ਦੀ, ਕੋਈ ਭਰਤੀ ਵਗੈਰਾ ਕੱਢੀ ਹੈਗੀ ਤੁਹਾਡੇ ਮਹਿਕਮੇ ਚੋਂ?
ਇੱਥੇ ਜੀ 97 ਦੀ ਭਰਤੀ ਹੋਈ ਹੈ ਜੀ। 21 ਬੰਦੇ ਰੱਖੇ ਆ, ਉਸ ਤੋਂ ਬਾਅਦ ਕੋਈ ਭਰਤੀ ਨਹੀਂ ਹੋਈ ਇੱਥੇ।
ਅੱਛਾ, ਪੱਕੀ ਭਰਤੀ ਨਹੀਂ ਸੀ?
ਨਹੀਂ ਹੋਈ।
ਇਹ ਪ੍ਰਾਈਵੇਟ ਕੰਮ ਸੀ ਤੁਹਾਡਾ?
ਸਾਡਾ ਪ੍ਰਾਈਵੇਟ ਕੰਮ ਆ ਜੀ, ਨਾ ਅਸੀਂ ਕਮੇਟੀ ਤੋਂ ਕੁਝ ਲੈ ਰਹੇ ਆ, ਨਾ ਕਮੇਟੀ ਨੂੰ ਕੁਝ ਦੇ ਰਹੇ ਆ। ਅਸੀਂ ਆਪ ਦਾ ਪੈਸੇ ਆਪ ਲੈ ਰਹੇ ਆ। ਘਰਾਂ ਵਾਲੇ ਵੀ ਸਾਡੇ ਨਾਲ ਬਹੁਤ ਵਧੀਆ ਤਾਲਮੇਲ, ਬਹੁਤ ਵਧੀਆ ਘਰਾਂ ਵਾਲਿਆਂ ਨਾਲ। ਕਹਿੰਦੇ ਅਸੀਂ ਤੁਹਾਨੂੰ ਹੀ ਪਾਵਾਂਗੇ ਕੂੜਾ, ਅਸੀਂ ਛੋਟੇ ਹਾਥੀਆਂ ਨੂੰ ਨਹੀਂ ਪਾਉਂਦੇ। ਆ ਫਿਰ ਵੀ ਧੱਕੇ ਨਾਲ ਫ੍ਰੀ ਕਹਿ ਕਹਿ ਕੇ, ਫ੍ਰੀ ਕਹਿ ਕਹਿ ਕੇ ਕੂੜਾ ਚੱਕੀ ਤੁਰੀ ਜਾ ਰਹੇ, ਸਪੀਕਰ ਜੇ ਚਲਾ ਲੈਂਦੇ ਆ, ਤੁਹਾਨੂੰ ਜੁਰਮਾਨਾ ਕਰਾਂਗੇ ਅਸੀਂ, ਤੁਹਾਡੇ ਚਲਾਨ ਕੱਟੇ ਜਾਣਗੇ। ਬਸ ਘਰਾਂ ਵਾਲਿਆਂ ਨੂੰ ਐਵੇਂ ਡਰਾਈ ਜਾ ਰਹੀ ਆ।
ਅੱਛਾ ਅੱਛਾ ਬਾਈ ਜੀ, ਕਿੰਨੇ ਪਰਿਵਾਰ ਆ ਜਿਹੜੇ ਇਸ ਕਿੱਤੇ ਦੇ ਉੱਤੇ ਲੱਗੇ ਹੋਏ ਸੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ?
ਅਸੀਂ ਹੈਗੇ ਜੀ 60 70 ਜਣੇ ਹੈਗੇ ਆ ਜੀ। ਵਿੱਚੇ ਲੇਡੀਜ਼ ਹੈਗੀਆਂ, 30 35 ਲੇਡੀਜ਼ ਆ ਜੀ, ਬਾਕੀ ਜੈਂਟਸ ਆ।
ਅੱਛਾ, ਕਿਵੇਂ ਕਿਸ ਤਰ੍ਹਾਂ ਦੀ ਘਰਾਂ ਦੀਆਂ ਕੰਡੀਸ਼ਨਾਂ ਹੈਗੀਆਂ ਇਹ ਸਾਰੇ ਪਰਿਵਾਰਾਂ ਦੀਆਂ?
ਆ ਦੇਖ ਲਓ ਸਰ, ਤੁਹਾਡੇ ਸਾਹਮਣੇ ਹੀ ਆ ਜੀ, ਜਮਾਂ ਗਰੀਬ ਹੈਗੇ ਆ, ਬਸ ਟਾਈਮ ਪਾਸ ਕਰੀਏ। ਬਸ ਹੁਣ ਅਸੀਂ ਬੱਚੇ ਪੜ੍ਹਾਉਣ ਲੱਗ ਗਏ ਜੀ, ਬਸ ਇਹਨਾਂ ਨੂੰ ਇਹਨਾਂ ਦੇ ਬੱਚੇ ਪੜ੍ਹ ਕੇ ਕਿਤੇ ਅਫਸਰ ਨਾ ਲੱਗ ਜਾਣ, ਕੱਲ ਨੂੰ ਸਾਡੇ ਕੋਲ ਐਵੇਂ ਬਰਾਬਰ ਨਾ ਖੜੇ ਹੋ ਜਾਣ। ਬਸ ਇਹਨਾਂ ਨੂੰ ਆਹੀ ਚੁਭਨ ਹੋ ਰਹੀ ਹੈ ਜੀ। ਮੇਰੇ ਦੋਵੇਂ ਬੱਚੇ ਬੀਏ ਬੀਏ ਕਰੀ ਜਾ ਰਹੇ ਜੀ। ਬਸ ਇਹਨਾਂ ਨੂੰ ਐਵੇਂ ਜੀ ਆ ਕੂੜੇ ਦਾ ਕੰਮ ਕਰਕੇ ਵੀ ਆਪਦੇ ਜਵਾਕਾਂ ਨੂੰ ਪੜ੍ਹਾਈ ਕਿਵੇਂ ਜਾ ਰਹੇ ਆ।
ਅੱਛਾ, ਮੇਲੇ ਦਾ ਮਾਹੌਲ ਹੈ, ਇੱਥੋਂ ਦੀ ਰਾਜਨੀਤਿਕ ਪਾਰਟੀਆਂ ਕਾਫੀ ਲੰਘੀਆਂ ਹੈਗੀਆਂ, ਕਿਸੇ ਨੇ ਤੁਹਾਡੇ ਵੱਲ ਧਿਆਨ ਨਹੀਂ ਮਾਰਿਆਗਾ?
ਕਿਸੇ ਨੇ ਨਹੀਂ ਮਾਰਿਆ ਜੀ।
ਅੱਜ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਹੋਏ ਆ, ਤੁਸੀਂ ਉਹਨਾਂ ਤੀਕ ਪਹੁੰਚ ਨਹੀਂ ਕੀਤੀ ਅੱਜ ਮਿਲੀਏ ਜਾ ਕੇ?
ਉਹਨਾਂ ਉਹ ਸਾਡੇ ਪੰਜ ਬੰਦੇ ਲੈ ਗਏ ਜੀ। ਕਹਿ ਰਹੇ ਉਹਨਾਂ ਨਾਲ ਸੀਐਮ ਸਾਹਿਬ ਨਾਲ ਮਿਲਾ ਦਿੰਦੇ ਹਾਂ ਤੁਹਾਨੂੰ, ਤੁਹਾਡਾ ਫੈਸਲਾ ਕਰ ਦਿੰਦੇ ਆ ਜੀ। ਹਜੇ ਤੱਕ ਘੰਟੇ 2 ਘੰਟੇ ਹੋ ਗਏ ਬੰਦੇ ਲੈ ਕੇ ਗਏ ਹੋਏ ਆ। ਹਜੇ ਤੱਕ ਸਾਨੂੰ ਬੰਦਿਆਂ ਦਾ ਕੋਈ ਅਤਾ ਪਤਾ ਨਹੀਂ ਕਿੱਥੇ ਗਏ, ਕਿੱਥੇ ਨਹੀਂ ਗਏ।
ਅੱਛਾ, ਇੱਥੇ ਤੁਸੀਂ ਧਰਨਾ ਲਾਇਆ, ਤੁਹਾਡੀ ਕੋਈ ਪ੍ਰਸ਼ਾਸਨ ਦੇ ਨਾਲ ਜਾਂ ਐਮਐਲਏ ਦੇ ਨਾਲ ਕਿ ਇਦੋਂ ਪਹਿਲਾਂ ਕੋਈ ਮੀਟਿੰਗ ਨਹੀਂ ਹੋਈਗੀ?
ਨਹੀਂ ਹੋਈ।
ਹੋਈ ਨਹੀਂ ਗੀ। ਕੀ ਕਾਰਨ ਮੰਨਦੇ ਹੋ ਵੀ ਗੱਲ ਸੁਣੀ ਨਹੀਂ ਜਾ ਰਹੀ ਤੁਹਾਡੀ?
ਸਰ ਜੀ, ਆ ਤਾਂ ਸਿੱਧਾ ਸਾਨੂੰ ਐਵੇਂ ਕਹਿ ਰਹੇ ਆ, ਤੁਸੀਂ ਸਾਡੇ ਕੋਲੇ ਆਓ, ਕੰਮ ਕਰੋ, ਅਸੀਂ ਤੁਹਾਨੂੰ ਸੈਲਰੀ ਦੇਵਾਂਗੇ, ਵਧੀਆ ਉਹ ਕਰਾਂਗੇ। ਮੈਂ ਕਿ 8-9 ਹਜ਼ਾਰ ਚ ਸਰ ਕਿੱਥੇ ਗੁਜ਼ਾਰਾ ਹੋ ਜਾਊਗਾ ਸਾਡਾ? ਫਿਰ ਮੰਨ ਲਓ ਕਿਸੇ ਬੰਦਾ ਬਿਮਾਰ ਵੀ ਹੋ ਗਿਆ, ਛੁੱਟੀ ਲੈਣੀ, ਉਹ ਵੀ ਤਨਖਾਹ ਕੱਟੂਗੀ ਸਰ।
ਨਹੀਂ, ਪੱਕੀ ਭਰਤੀ ਦੇ ਅਧੀਨ ਨਹੀਂ ਕਿ ਤੁਹਾਨੂੰ ਭਰਤੀ ਕਰ ਦੇਗੇ?
ਨਹੀਂ ਕਰਦੇ ਜੀ।
ਇਹ ਸੁਸਾਇਟੀ ਬਣ ਗਈ
ਆ ਸੁਸਾਇਟੀ ਬਣ ਗਈ ਆ ਤਾਂ ਜਮਾ। ਉਹ ਸੁਸਾਇਟੀ 'ਚ ਕਦੇ ਪੱਕੇ ਹੋਏ ਆ ਜੀ? ਕਦੇ ਨਹੀਂ ਹੁੰਦੇ ਜੀ। ਆਹ ਤਾਂ ਖਾਣ ਦਾ ਜਰੀਆ ਬਣਾ ਲਿਆ ਇਹਨਾਂ ਨੇ। ਆ ਠੀਕ ਆ, ਮੁੰਡੇ ਕੰਮ ਕਰੀ ਜਾ ਰਹੇ ਬਸ। ਸਾਡੇ ਮੰਨ ਲਓ 20,000 ਅਸੀਂ ਲੈ ਰਹੇ ਆ, ਉਹਦੇ 'ਚ ਤਿੰਨ ਬੰਦੇ ਨੂੰ ਤਨਖਾਹ ਦੇ ਦੇਣਗੇ ਆ। ਸਾਡੇ ਪੈਸੇ ਸਾਡੇ ਉੱਤੇ ਹੀ ਮਾਰੀ ਜਾ ਰਹੇ ਜੀ ਇਹ ਬੰਦੇ ਰੱਖ ਕੇ।
ਅੱਛਾ, ਤੁਸੀਂ ਇਸ ਤਰੀਕੇ ਨਾਲ ਕੰਮ ਕਰਨ ਦੀ ਬਜਾਏ ਪੱਕੀ ਭਰਤੀ ਦੀ ਮੰਗ ਕਿਉਂ ਨਹੀਂ ਕਰਦੇ?
ਸਰ, ਅਸੀਂ ਤੇ ਕਹਿ ਰਹੇ ਸਾਨੂੰ ਪੱਕੇ ਲੈ ਲਓ ਕਮੇਟੀ ਅੰਦਰ, ਅਸੀਂ ਆ ਜਾਂਗੇ ਸਿੱਧਾ। ਆ ਕਹਿੰਦੇ ਐਵੇਂ ਸੁਸਾਇਟੀ ਹਟਾਈ ਕੰਮ ਕਰੋ ਤੁਸੀਂ।